ਬਾਬਿਆਂ ਦੇ ਪੁੱਠੇ ਦਿਨ ਚਾਲੂ ਹੋ ਗਏ ਜੇ। ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਤਿੰਨ ਕੇਸ ਪੈ ਗਏ, ਇੱਕ ਕੁੜੀ ਨੂੰ ਮਾਰਨ ਦਾ, ਰੇਪ ਕਰਨ ਦਾ ਤੇ ਤੀਜਾ ਪਤਾ ਨਹੀਂ ਕਾਹਦਾ ਜੇ। ਤੇ ਵੀਹ ਦਸੰਬਰ ਨੂੰ ਕਹਿੰਦੇ ਆ ਵੀ ਅਦਾਲਤ ਵਿੱਚ ਪੇਸ਼ ਹੋਣਾ। ਆ ਪੋਸਟ ਵੇਖ ਲਓ, ਮੈਂ ਨਹੀਂ ਬੋਲ ਰਿਹਾ। ਬਾਈ ਡੇਰਿਆਂ ਦੇ ਵਿੱਚ ਅੱਜ ਕੱਲ੍ਹ ਰਹਿ ਕੀ ਗਿਆ? ਗੋਲਕਾਂ ਤੇ ਕਬਜ਼ਾ ਤੇ ਕੁੜੀਆਂ ਦੇ ਨਾਲ ਗਲਤ ਕੰਮ। ਜਿਹੜਾ ਬਾਬਾ ਕੜਾਹ ਖਾਂਦਾ, ਜਿਹੜੇ ਬਾਬੇ ਕੋਲ ਮਾਇਆ ਆ ਜਾਂਦੀ ਆ ਨਾ, ਉਹ ਬਹੁਤ ਜ਼ਿਆਦਾ ਗਲਤ ਕਰਨ ਡਿਆ। ਤੁਸੀਂ ਜਾਂਦੇ ਆ ਡੇਰਿਆਂ 'ਤੇ, ਜਾ ਕੇ ਮੱਥਾ ਟੇਕਦੇ ਆ, ਪੈਸੇ ਚੜਾਉਂਦੇ ਆ, ਤੇ ਬਾਈ ਤੁਹਾਡੇ ਪੈਸੇ ਦੇ ਨਾਲ ਵੇਖੋ ਬਾਬਾ ਲੱਖ ਲੱਖ ਰੁਪਈਏ ਦੇ ਬੂਟ ਪਾਉਂਦਾ ਰਿਹਾ, ਮਹਿੰਗੀ ਤੋਂ ਮਹਿੰਗੀ ਘੜੀ ਲਾਉਂਦਾ ਰਿਹਾ। ਚਲੋ ਠੀਕ ਆ, ਸਾਰਾ ਕੁਝ ਕਰਦਾ ਰਿਹਾ, ਪਰ ਜੋ ਇਸ ਪਰਿਵਾਰ ਦੇ ਨਾਲ ਕੀਤਾ ਇਹਦੇ ਬਾਰੇ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਪਰਿਵਾਰ ਸੱਚਾ ਜਾਂ ਬਾਬਾ ਸੱਚਾ ਜਾਂ ਬਾਬੇ ਨਾਲ ਧੋਖਾ ਹੋ ਰਿਹਾ। ਹੁਣ ਮੈਂ ਗੱਲ ਇੱਥੇ ਇੱਕ ਹੋਰ ਕਰਦਾ ਕਿ ਬਾਬਿਆਂ ਦਾ ਪਤਾ ਨਹੀਂ ਕਿੰਨਾ ਕੁ ਵਾਕੜਾ ਵਗਿਆ। ਪਹਿਲਾਂ ਸਰਸੇ ਵਾਲੇ ਸਾਧ ਨੇ ਪੂਰੀ ਗੇਮ ਵਜਾਈ, ਮਾਣਾ ਮੂੰਹੀ ਉਹਨੇ ਗੁਫਾ ਦੇ ਵਿੱਚ ਪਿਆਰ ਵੰਡਿਆ। ਸਾਰੀ ਦੁਨੀਆ ਨੂੰ ਵੀ ਪਤਾ ਲੱਗ ਗਿਆ ਵੀ ਕਿੰਨੀਆਂ ਕੁੜੀਆਂ ਦੇ ਨਾਲ ਕੇਸ ਕਿੰਨੇ ਹੋਏ ਤੇ ਦੇਰ ਆਵੇ ਦਰੁਸਤ ਆਏ, ਬਾਬਾ ਉੜ ਕੇ ਆ ਗਿਆ। ਫਿਰ ਹੁਣ ਨਾਨਕਸਰੀਆਂ ਬਾਬਿਆਂ ਦਾ ਵੀ ਰੌਲਾ ਪਿਆ। ਉਹ ਤੋਂ ਬਾਅਦ ਭਾਈ ਮਹਿਰੋਂ ਨੇ ਇੱਕ ਹੋਰ ਬਾਬੇ ਦੀ ਰਿਕਾਰਡਿੰਗ ਪਾਈ ਸੀ, ਜਿਹਦੇ ਵਿੱਚ ਉਹ ਗੁਰਦੁਆਰੇ 'ਚ ਗਲਤ ਕੰਮ ਕਰਨ ਡਿਆ ਤੇ ਹੋਟਲਾਂ ਵਿੱਚ ਕੁੜੀਆਂ ਖੜਦਾ। ਚਲੋ ਨਾਂ ਭੁੱਲ ਜਾਂਦੇ ਆ ਵੀ ਆਏ ਆਏ ਦਿਨ ਕਦੀ ਆਸਾ ਰਾਮ ਤੇ ਕਦੀ ਦੂਜਾ ਰਾਮ ਤੇ ਕਦੀ ਤੀਜਾ ਰਾਮ, ਕੀ ਚੱਲਣ ਡਿਆ? ਆਏ ਦਿਨ ਕੁੜੀਆਂ ਦੇ ਨਾਲ ਆਹ ਕੰਮ ਹੋਣ ਡੇ ਆ। ਹੁਣ ਤੁਸੀਂ ਇਹ ਸੋਚ ਕੇ ਵੇਖੋ ਕਿ ਇਹਦੇ ਨਾਲ ਦਾ ਗੋਰਖ ਧੰਦਾ ਕੋਈ ਨਹੀਂ। ਨਾ ਤਾਂ ਖੇਤੀ ਵਾਲਿਆਂ ਕੋਲ ਪੈਸਾ ਕੋਈ ਜੇ, ਨਾ ਦਿਹਾੜੀਦਾਰ ਕੋਲ ਪੈਸਾ ਕੋਈ ਜੇ, ਆਮ ਕੰਮ ਕਰਨ ਵਾਲਾ ਬੰਦਾ ਡੁੱਬ ਰਿਹਾ। ਤੇ ਇਹ ਬਾਬੇ ਕਿੱਡਾ ਵਧੀਆ ਧੰਦਾ ਵਾ ਕਿ ਨਾ ਕਿਸੇ ਟੈਕਸ ਵਾਲੇ ਨੇ ਪੁੱਛਣਾ, ਨਾ ਕਿਸੇ ਨੇ ਪੁੱਛਣਾ ਵੀ ਤੈਨੂੰ ਕਿੰਨੀ ਮਾਇਆ ਚੜ੍ਹੀ ਆ। ਬਾਹਰ ਪ੍ਰਾਪਰਟੀਆਂ ਖਰੀਦਣ ਡੇ ਆ, ਵੱਡੇ ਵੱਡੇ ਡੇਰੇ ਬਣਾਈ ਜਾਂਦੇ ਆ। ਵੇਖੋ ਤੁਸੀਂ, ਇੱਕ ਕੀਰਤਨ ਕਰਾਉਣ ਦਾ ਮੇਰਾ ਖਿਆਲ ਲੱਖ ਡੇਢ ਲੱਖ ਰੁਪਈਆ ਲੈਂਦੇ ਹੋਣਗੇ, ਜਿੰਨਾ ਕੁ ਕਲਾਕਾਰ ਲੈਂਦੇ ਆ। ਉਹਦੇ ਵਿੱਚ ਜਿਹੜੀ ਗੋਲਕ ਨੂੰ ਪੈਸਾ ਚੜ੍ਹਦਾ ਵੱਖਰਾ, ਜਿਹੜਾ ਆਟਾ ਚੌਲ ਵੇਚ ਲੈਂਦੇ ਉਹ ਵੱਖਰੇ। ਅਤੇ ਜੇ ਇਸ ਪੈਸੇ ਦੇ ਨਾਲ ਸਿੱਖੀ ਵੱਲ ਧਿਆਨ ਦਿੱਤਾ ਜਾਵੇ ਆ, ਸਾਡੇ ਮਜ਼੍ਹਬੀ ਸਿੰਘ ਆ ਜਾਂ ਗਰੀਬ ਸਿੱਖਾਂ ਦੇ ਪਰਿਵਾਰ ਆ, ਸਿਕਲੀਗਰ ਆ, ਉਹਨਾਂ ਨੂੰ ਇਸ ਪੈਸੇ ਦੇ ਨਾਲ ਮਦਦ ਦਿੱਤੀ ਜਾਵੇ ਤੇ ਸਿੱਖ ਧਰਮ ਕਿਉਂ ਨਾ ਵਧੇ ਫੁੱਲੇ। ਨਹੀਂ ਆ ਜਾਣਾ ਵਾ ਅਮਰੀਕਾ ਜਹਾਜ਼ਾਂ 'ਚ ਬਹਿ ਕੇ, ਕੈਨੇਡਾ, ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ ਰੱਖੀਆਂ। ਬੱਬੂ ਮਾਨ ਨੇ ਇੱਕੋ ਵਾਰੀ ਕਿਹਾ ਸੀ ਨਾ, ਮੈਂ ਸੁਣਿਆ ਬਾਬੇ ਨੇ ਕਾਲੀ ਔਡੀ ਲੈ ਲਈ, ਤਾਂ ਤੁਸੀਂ ਸਾਰੇ ਗਲ ਪੈਂਦੇ ਸੀਗੇ। ਕਿਸੇ ਨੂੰ ਹੱਕ ਹੀ ਨਹੀਂ ਗੱਲ ਕਰਨ ਦਾ, ਕਦੀ ਸੋਚਿਆ ਹੀ ਨਹੀਂ ਸੀਗਾ ਵੀ ਹੁਣ ਜਿਹੜੇ ਇਹਦੇ ਚਾਹੁਣ ਵਾਲੇ ਸਾਨੂੰ ਵੀ ਮਾੜਾ ਚੰਗਾ ਬੋਲਣਗੇ। ਪਰ ਵੀਰ, ਰੱਬ ਪਾਉਣਾ ਨਾ ਘਰੇ ਬੈਠਿਆਂ ਵੀ ਪਾ ਸਕਦਾ। ਧੰਨੇ ਭਗਤ ਨਾਲੋਂ ਕੋਈ ਵੱਡਾ ਭਗਤ ਨਹੀਂ ਆਇਆ ਜਿਹਨੇ ਪੱਥਰਾਂ 'ਚ ਰੱਬ ਪਾ ਲਿਆ। ਪਰ ਜਿਹੜੀ ਉਹ ਕੁੜੀ ਦੀ ਜ਼ਿੰਦਗੀ ਦਾ ਜਿਹੜੀ ਹੱਥ ਧੋ ਬੈਠੀ ਆ, ਉਹਦੇ ਪਰਿਵਾਰ ਨੇ ਇਹ ਵੀ ਦੱਸਿਆ ਕਿ ਬਾਬੇ ਦੇ ਹੋਰ ਕਈਆਂ ਨਾਲ ਲਿੰਕ ਸੀ, ਬਾਬੇ ਦੇ ਹੋਰ ਗਲਤ ਕੰਮ ਕੀਤੇ ਆ, ਕਈ ਜਬਰ ਲੋਟੂ ਕੀਤੇ ਆ। ਹੁਣ ਤੁਸੀਂ ਆਪਣੀ ਰਾਏ ਦਿਓ ਕਿ ਇਹ ਜਿਹੜਾ ਕੰਮ ਕਿੱਦਾਂ ਪੰਜਾਬ 'ਚ ਬੰਦ ਹੋ ਸਕਦਾ, ਇਹ ਡੇਰਾਵਾਦ ਕਿੱਦਾਂ ਬੰਦ ਹੋ ਸਕਦਾ? ਕਿਸੇ 'ਤੇ ਵੀ ਕੋਈ ਯਕੀਨ ਨਹੀਂ ਰਿਹਾ। ਮੈਂ ਤਾਂ ਇਹ ਗੱਲ ਕਹੂੰਗਾ, ਆਪਣੀਆਂ ਧੀਆਂ, ਆਪਣੇ ਪੁੱਤ ਡੇਰਿਆਂ 'ਚ ਨਾ ਭੇਜੋ ਮੇਰੇ ਵੀਰ। ਰੱਬ ਨੂੰ ਮੱਥਾ, ਜਿਹੜੀ ਇਤਿਹਾਸਕ ਜਗ੍ਹਾ ਉੱਥੇ ਜਾ ਕੇ ਮੱਥਾ ਟੇਕੋ। ਇਹ ਜਿਹੜੀਆਂ ਪ੍ਰਾਪਰਟੀਆਂ ਬਣ ਜਾਂਦੀਆਂ ਨਾ, ਇਹਨਾਂ ਨੂੰ ਮੁੜ ਕੇ ਕੋਈ ਵੀ ਨਹੀਂ ਕਹਿ ਸਕਦਾ ਕਿ ਇਹ ਗੁਰੂ ਘਰ ਦੀ ਇੱਕ ਪ੍ਰਾਪਰਟੀ ਆ, ਕਿਉਂਕਿ ਉਹਨਾਂ ਦੇ ਨਾਂ 'ਤੇ ਚੱਲਣ ਡਈ ਆ। ਹੁਣ ਨਾਂ ਰੱਖਿਆ ਪਰਮੇਸ਼ਰ ਦਵਾਰ, ਕਿੱਡਾ ਵਧੀਆ ਗੱਲ ਆ, ਕਿੰਨੀ ਪਬਲਿਕ ਜੁੜੀ ਆ, ਕਿੰਨੀ ਸੰਗਤ ਜੁੜੀ ਆ। ਪਰ ਜਦੋਂ ਆਹ ਚੀਜ਼ ਹੋਈ ਆ ਨਾ, ਲੋਕਾਂ ਦੇ ਦਿਲ ਟੁੱਟਣੇ ਆ, ਕਿਸੇ 'ਤੇ ਵੀ ਆਸ ਨਹੀਂ ਰਹਿ ਗਈ। ਮੈਂ ਕਹਿੰਦਾ ਵੀ ਅੱਜ ਸਭ ਤੋਂ ਜਿਹੜਾ ਵਧੀਆ ਕੰਮ ਚੱਲਣ ਡਿਆ ਨਾ, ਇਹਨਾਂ ਬਾਬਿਆਂ ਦਾ ਵਾ। ਪਰ ਰੱਬ ਦੀ ਲਾਠੀ ਦੀ ਕਹਿੰਦੇ ਆਵਾਜ਼ ਨਹੀਂ ਆ। ਵੇਖ ਲਓ ਕਿ ਬਾਰਾਂ ਸਾਲਾਂ ਬਾਅਦ ਕੇਸ ਓਪਨ ਹੋਇਆ, ਵਕੀਲਣ ਨੇ ਚਾੜਤਾ ਫੰਦਰ, ਅਤੇ ਹੁਣ ਵੇਖੋ ਬਣਦਾ ਕੀ ਆ। ਪਰ ਹਾਲਾਤ ਪੰਜਾਬ ਦੇ ਦੇਖੋ ਤੁਸੀਂ ਕੀ ਆ ਕਿ ਸਾਡੇ ਕੋਲ ਸਿਰਫ ਸਾਡੇ ਪੰਜਾਬ ਦੇ ਵਿੱਚ ਹੀ ਆ। ਹੁਣ ਬਾਹਰ ਵੇਖੋ ਤੁਸੀਂ, ਉਹਨਾਂ ਬਾਰਾਂ ਕੰਟਰੀਆਂ ਨੇ, ਸਤਾਈਆਂ ਕੰਟਰੀਆਂ ਨੇ ਇੱਕ ਪੋਪ ਚੁਣਿਆ, ਉਹੋ ਹੀ ਫੈਸਲੇ ਦਿੰਦਾ। ਇੱਥੇ ਨਾ ਕੋਈ ਹੱਥ ਵੇਖਣ ਵਾਲਾ, ਨਾ ਕੋਈ ਪੁੱਤ ਦੀ ਦਾਤ ਦੇਣ ਵਾਲਾ, ਅਤੇ ਨਾ ਹੀ ਇੱਥੇ ਕੋਈ ਕਿਸੇ ਦਾ ਕਹਿੰਦੇ ਹੁੰਦੇ ਵੀ ਰਿਸ਼ਤਾ ਹੁੰਦਾ, ਨਾ ਹੀ ਰਿਸ਼ਵਤ ਲਈ ਜਾਂਦੀ ਆ। ਬਾਹਰਲੇ ਦੇਸ਼ਾਂ ਵਿੱਚ ਇਹੋ ਜਿਹਾ ਕੁਛ ਨਹੀਂ ਗਾ, ਬਾਹਰਲੇ ਦੇਸ਼ਾਂ ਵਿੱਚ ਇਹੋ ਜਿਹਾ ਕੁਛ ਨਹੀਂ। ਸਿਰਫ ਅਤੇ ਸਿਰਫ ਸਾਡੇ ਇੰਡੀਆ ਦੇ ਵਿੱਚ ਇਹ ਚੀਜ਼ਾਂ ਵਾ ਕਿ ਬਾਬੇ ਆਏ ਦਿਨ ਕਦੀ ਬੱਚਿਆਂ ਦੇ ਨਾਲ, ਕਦੀ ਕੁੜੀਆਂ ਦੇ ਨਾਲ, ਕਦੀ ਕਿਸੇ ਤਰ੍ਹਾਂ ਦਾ ਗੰਦੇ ਤੋਂ ਗੰਦਾ ਕੰਮ ਕਰਦਾ। ਜਦੋਂ ਵੀਡੀਓ ਆਉਂਦੀਆਂ ਪੈਰਾਂ ਥੱਲੋਂ ਮਿੱਟੀ ਨਿਕਲ ਜਾਂਦੀ। ਪਰ ਇਹਦੇ ਬਾਰੇ ਜ਼ਰੂਰ ਕਮੈਂਟ ਕਰਿਓ ਬਾਬੇ ਬਾਰੇ ਵੀ ਤੁਹਾਡੀ ਕੀ ਖਿਆਲ ਆ, ਵੀ ਕੀ ਹੋਣਾ ਚਾਹੀਦਾ ਅੱਗੇ।